ਲੋਨ ਕਿੰਨਾ ਕੁ ਹੋ ਜੂ ਬਾਈ ਬੇਅੰਤ ਤੇ?
ਲੋਨ ਵੀਰੇ ਮੰਨ ਲਓ ਵੀ ਲੱਖ ਰੁਪਿਆ ਦੇ ਦਿਓ, ਬਾਕੀ ਕਰਾ ਦਿਆਂਗੇ।
ਠੀਕ ਹੈ ਜੀ। ਲੈ ਮਿੱਤਰੋ, ਲੱਖ ਰੁਪਏ ਲਿਆਓ ਤੇ ਆਹ ਟਰੈਕਟਰ ਲੈ ਜਾਓ।
ਇੱਕ ਹੱਥ ਚੱਲਿਆ ਹੋਇਆਗਾ।
ਠੀਕ ਹੈ ਜੀ। ਆ ਸੀਲਾ ਸੂਲਾ ਦੇਖ ਸਕਦੇ ਵੀ ਨਾਲ ਦੀਆਂ ਪਏ ਨੇ।
ਹਾਂ, ਸੀਲਾ ਸੂਲਾ ਵੀਰੇ, ਬਾਕੀ ਰੈਮ ਵਗੈਰਾ ਦੇਖ, ਹਰ ਚੀਜ਼ਾਂ ਆਹ ਚੀਜ਼ਾਂ ਦੇਖ, ਪਿਓਰ ਚੌਦਾਂ ਦੇ ਮਾਰਕੇ ਨੇ।
ਠੀਕ ਹੈ ਜੀ। ਡਬਲ
ਟਰੈਕਟਰ ਦੇਖ ਯਾਰ, ਵਿੱਚੋਂ ਵਿੱਚੋਂ ਸ਼ੀਸ਼ੇ ਵਰਗਾ, ਇਹ ਨਹੀਂ ਹੈਗਾ ਵੀ ਬਾਹਰੋਂ ਕੁਝ ਹੋਰ ਆ ਵਿੱਚੋਂ ਕੁਝ ਹੋਰ ਆ। ਰੇਡੀਏਟਰ ਦੇ ਚਟਾਂ ਵਗੈਰਾ ਦੇਖ, ਸਾਰੀਆਂ ਲੱਗੀਆਂ ਹੋਈਆਂ।
ਆਹ ਦੇਖ ਬਈ ਹਨਾ, ਇਹਨਾਂ ਤੇ ਅਜੇ ਤੱਕ ਚਾਬੀ ਚੁੱਬੀ ਜਮੇ ਲੱਗੇ ਨੇ।
ਹਾਂ ਹਾਂ, ਰੈਡੀ ਰੇਟ ਦੇ ਚਿੱਟਾਂ ਦੇਖ ਲਾ ਨਾਲ
ਠੀਕ ਪੂਰਾ ਫੁੱਲ ਸਾਫ ਪਿਆਗਾ।
ਦੇਖ।
ਲੈ ਬਈ, ਮਤਲਬ ਇੱਕ ਗੱਲ ਆਣਾ ਬੇਅੰਤ, ਇਹਦਾ ਰਾਮਾ ਵੀ ਹੋ ਚੁੱਕਿਆ ਹੈਗਾ।
ਹੂੰ
ਚਾਹੇ ਇਹ ਰੇਟ ਬਾਈ ਤੁਹਾਨੂੰ ਇਹ ਵੀ ਨਹੀਂ ਕਿਤੋਂ ਮਿਲਣਾ ਹੈਗਾ। ਬਾਕੀ ਵੈਸੇ ਤਾਂ ਇਹ ਟਰੈਕਟਰ ਮਿਲਦਾ ਨਹੀਂ ਕਿਉਂਕਿ ਬਈ ਸੈਂਟਰ ਗੇਅਰ ਆ, ਤੇਲ ਖਰਚਾ ਵੀ ਘੱਟ ਆਣਾ ਵੀ ਇਹ ਟਰੈਕਟਰ ਦਾ।
ਹਾਂ, ਮਗਰਾੜ ਮਗਰੋੜ ਨਾਲ ਦੇ ਆ ਟਰੈਕਟਰ ਦੇ।
ਲੈ ਮਿੱਤਰੋ, ਅੱਜ ਪਹੁੰਚਿਆਂਗੇ ਪਿੰਡ ਸਹਿਣੇ ਦੇ ਵਿੱਚ ਤੇ ਬਾਈ ਬੇਅੰਤ ਕੋਲੇ ਕਰਦੇ ਆ ਗੱਲਬਾਤ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਜ ਤੁਹਾਨੂੰ ਬਾਈ ਜੀ ਤਕਰੀਬਨ ਜ਼ਿਆਦਾ ਦਿਖਾਵਾਂਗੇ ਸਵਰਾਜ। ਅੱਜ ਬਾਈ ਨਾਲ ਗੱਲਬਾਤ ਕਰ ਦਿਆਂਗੇ ਕੀ ਕੰਡੀਸ਼ਨ ਰਹਿਣਗੀਆਂ। ਸਤਿ ਸ਼੍ਰੀ ਅਕਾਲ ਬਾਈ ਬੇਅੰਤ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਤੂੰ ਦੱਸ।
ਠੀਕ ਆ ਬਾਈ ਜੀ। ਮੇਨ ਲੋਕੇਸ਼ਨ ਕੀ ਪੈ ਜਾਂਦੇ ਬਾਈ ਜੀ ਆਪਣੇ?
ਬਾਈ ਬਾਜਾਖਾਨਾ ਰੋਡ, ਪਿੰਡ ਸ਼ਹਿਣਾ, ਨਹਿਰ ਵਾਲਾ ਅੱਡਾ ਦੇ ਕੋਲ।
ਠੀਕ ਆ ਜੀ, ਠੀਕ ਆ ਬਾਈ ਜੀ। ਮਤਲਬ ਨਹਿਰ ਤੇ ਖੜ ਕੇ ਤੇ ਪਤਾ ਲੱਗ ਜਾਂਦਾ ਵੀ ਟਰੈਕਟਰ ਖੜਿਆ ਹੈਗਾ।
ਹਾਂ, ਨਹਿ ਆ ਨਹਿਰ ਵਾਲਾ ਸਾਹਮਣੇ ਨਹਿਰ ਵਾਲਾ ਅੱਡਾ ਆ ਗਿਆ, ਇਧਰੋਂ ਭਦੌੜ ਕੰਨੀ ਨੂੰ ਜਾਂਦਿਆਂ ਨੂੰ ਰੋਡ ਦੇ ਉੱਪਰ ਹੀ ਖੜਿਆ ਮੇਰੇ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਲੋਨ ਵਗੈਰਾ ਦੀ ਸੁਵਿਧਾ ਬਾਈ ਜੀ?
ਵੀਰੇ ਲੋਨ ਕਿਸੇ ਵੀ ਟਰੈਕਟਰ ਤੇ ਕਰਵਾ ਕੇ ਦੇਵਾਂਗੇ ਜੋ ਬਾਰਾਂ ਮਾਡਲ ਤੋਂ ਉੱਪਰ ਆ।
ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਸਿਬਲ ਤੇ ਡਿਪੈਂਡ ਹੈਗਾ।
ਬਾਕੀ ਸਿਬਲ ਤੇ ਡਿਪੈਂਡ ਹੈਗਾ। ਜੇ ਚੰਗਾ ਸਿਬਲ ਆ ਬਾਈ, ਕਿੰਨੇ ਕੁ ਰੁਪਏ ਲਿਆਉਂਦੇ ਜ਼ਰੂਰ?
ਲੱਖ ਰੁਪਿਆ ਦੇ ਕੇ ਡਾਊਨ ਪੇਮੈਂਟ ਟਰੈਕਟਰ ਲੈ ਜਾ ਸਕਦਾ ਜੀ,
ਠੀਕ ਹੈ। ਲੈ ਮਿੱਤਰੋ, ਲੱਖ ਰੁਪਇਆ ਲਿਆਓ ਤੇ ਟਰੈਕਟਰ ਲੈ ਜਾਓ।
ਲੈ ਜਾਓ। ਹਾਂਜੀ
ਬਾਕੀ ਜੇ ਸਿਬਲ ਸਹੀ ਹੈਗਾ, ਨਹੀਂ ਪਤਾ ਜ਼ੀਰੋ ਡਾਊਨ ਪੇਮੈਂਟ ਵੀ ਆ ਜਾਣਾ ਬਾਈ।
ਹਾਂ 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 ਹਾਂ
ਠੀਕ ਆ ਬਾਈ ਜੀ। ਕਿੰਨੇ ਟਰੈਕਟਰ ਰਹਿਣਗੇ ਬਾਈ ਜੀ ਅੱਜ ਆਪਣੇ ਕੋਲ?
ਬਾਈ ਆਪਣੇ ਕੋਲ ਹੈਗੇ ਦਸ ਗ੍ਰਾਮ ਟਰੈਕਟਰ।
ਠੀਕ ਆ ਬਾਈ ਜੀ। ਕਾਪੀ ਕਾਗਜ਼ਾਂ ਦੇ?
ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਹੈ ਵੀਰੇ, ਸਾਰੇ ਕੈਸ਼ ਹੀ ਨੇ ਤਕਰੀਬਨ।
ਠੀਕ ਹੈ ਜੀ।
ਹਾਂਜੀ, ਲੋਨ ਵਾਲਾ ਹੁੰਦਾ ਕਲੀਅਰ ਹੁੰਦਾ ਹੋ ਜਾਂਦਾ, ਉਹ ਕੋਈ ਚੱਕਰ ਨਹੀਂ ਹੈਗੀ।
ਬਾਕੀ ਜੇ ਲੋਨ ਵਾਲਾ ਹੁੰਦਾ ਕਲੀਅਰ ਹੋ ਜਾਂਦਾ ਗਾ। ਠੀਕ ਆ ਬਾਈ ਜੀ। ਚਲੋ ਮਿੱਤਰੋ, ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆਂਗੇ ਸਵਰਾਜ ਨੌ ਸੌ ਤਰੇਹਠ ਤੇ। ਦੱਸੋ ਬਾਈ ਜੀ ਕਿੰਨੇ ਮਾਡਲ ਆ,
ਇਹ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ, ਨਾਲ ਦੇ ਟਾਇਰ ਨੱਬੇ ਪੈਸੇ, ਹਜ਼ਾਰ ਘੰਟਾ ਚੱਲਿਆ ਹੋਇਆ।
ਕੰਡੀਸ਼ਨ ਬਾਈ? ਠੀਕ ਆ ਜੀ। ਹੈਵੀ ਬੰਪਰ ਲੱਗਾ ਹੈ ਨਾ ਬਾਈ?
ਘੋੜ ਹਾਂ ਘੋੜਾ ਬੰਪਰ ਲੱਗਿਆ ਵਾ ਤੇ ਬਾਕੀ ਛਤਰੀ ਕਨੋਪੀ ਵਗੈਰਾ, ਡੈਕ ਵਗੈਰਾ, ਪੰਜਾਹ ਹਜ਼ਾਰ ਦਾ ਡੈਕ ਲੱਗਿਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ,
ਸਿਸਟਮ ਸਾਰਾ ਆਪਾਂ ਨਾਲ ਦੇਣਾਗਾ।
ਠੀਕ ਹੈ ਜੀ। ਲੈ ਮਿੱਤਰੋ, ਫੁੱਲ ਚੰਗਾ ਟਰੈਕਟਰ ਹੈਗਾ ਤੇ ਹਜ਼ਾਰ ਕੁ ਘੰਟੇ ਤੇ ਚੱਲਿਆ ਤਕਰੀਬਨ।
ਹਾਂ, ਹਜ਼ਾਰ ਘੰਟਾ ਚੱਲਿਆ ਵੀਰੇ,
ਠੀਕ ਆ ਬਾਈ ਜੀ। ਆਲ ਓਰੀਜਨਲ ਆ ਬਾਈ?
ਆਲ ਓਰੀਜਨਲ ਆ, ਬਠਿੰਡਾ ਨੰਬਰ ਆ, ਨਗਦ ਕੈਸ਼ ਆ ਵੀਰੇ।
ਠੀਕ ਹੈ ਜੀ। ਵੀ ਮਤਲਬ ਕਹਿ ਲਈਏ ਬਾਈ, ਲੋਨ ਕਿੰਨਾ ਕੁ ਹੋ ਜੂ ਬਾਈ ਬੇਅੰਤ ਤੇ?
ਲੋਨ ਵੀਰੇ ਮੰਨ ਲਓ ਵੀ ਲੱਖ ਰੁਪਿਆ ਦੇ ਦਿਓ, ਬਾਕੀ ਕਰਾ ਦਿਆਂਗੇ।
ਠੀਕ ਹੈ ਜੀ। ਲੈ ਮਿੱਤਰੋ, ਲੱਖ ਰੁਪਏ ਲਿਆਓ ਤੇ ਆਹ ਟਰੈਕਟਰ ਲੈ ਜਾਓ। ਠੀਕ ਆ ਬਾਈ ਜੀ। ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ। ਕਹਿੰਦੇ ਬਾਈ ਜੀ ਜਿਹੜਾ ਗੇਅਰ ਹੈਗਾ ਇਹਦਾ ਪੀਟੀਓ ਵਾਲਾ ਨਾ ਬਾਈ, ਸਭ ਤੋਂ ਵੱਡਾ ਗੇਅਰ ਹੈ ਨਾ ਬਾਈ ਇਹਦਾ।
ਹਾਂ, ਵੱਡਾ ਗੇਅਰ ਆ ਗਿਆ ਵੀਰੇ।
ਠੀਕ ਆ ਜੀ। ਸੁਪਰ ਸੀਡਰ ਨੂੰ ਧੱਕ ਪਾਉਂਦਾਗਾ। ਰੇਟ ਰਹੂ ਬਾਈ ਇਹਦਾ ਸੱਤ ਲੱਖ ਮੌਕੇ ਤੇ ਬਾਈ।
ਪੈਂਤੀ ਹਜ਼ਾਰ ਜੀ ਮੌਕੇ ਤੇ ਵੀਰੇ ਮਾਨਤਾਨ ਹੋਊ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ ਉਹਦਾ ਮਾਨਤਾਨ ਪੰਜ ਹਜ਼ਾਰ ਦਾ, ਬਾਕੀ ਮੌਕੇ ਤੇ ਹੋਰ ਕਰਦਾ ਹੈ।
ਠੀਕ ਆ ਜੀ, ਠੀਕ ਆ ਜੀ। ਲੈ ਮਿੱਤਰੋ, ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ ਰਿਵਰਸ ਪੀਟੀਓ। ਇਹ ਮਾਡਲ ਬਾਈ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ, ਮਗਰਲੇ ਟਾਇਰ ਕਨੋਪੀ ਛਾਤਰੀ ਲੱਗੀ ਆ, ਮੂਹਰਲੇ ਟਾਇਰ ਨਾਲ ਦੇ ਆ, ਮਗਰਲੇ ਟਾਇਰ ਨਵੇਂ ਆ।
ਠੀਕ ਆ ਜੀ। ਕਨੋਪੀ ਛਾਤਰੀ ਲੱਗੀ ਹੋਈ ਹੈ ਨਾ ਬਾਈ? ਠੀਕ ਆ ਜੀ, ਠੀਕ ਆ ਜੀ,
ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਨਵਾਂ ਫਸਟ ਕੁਆਲਿਟੀ ਹੈਗਾ।
ਠੀਕ ਆ ਜੀ।
ਹਾਂ, ਨਗਦ ਕੈਸ਼ ਆ, ਮਗਰਾੜ ਮਰੂੜ ਰੈਮ ਵਗੈਰਾ ਦੇਖ, ਸਾਰਾ ਜਿੰਨਾ ਹੈਗਾ ਜੈਨੂਅਨ ਹੋਣਾ।
ਲੈ ਮਿੱਤਰੋ ਦੇਖ ਸਕਦੇ। ਠੀਕ ਆ ਜੀ। ਮਤਲਬ ਕਹਿ ਲਈਏ ਹੈ ਨਾ ਬਾਈ ਜੀ, ਚਾਹੇ ਦੀ ਚਟਨੀ ਧਰ ਕੇ ਰੋਟੀ ਖਾ ਲਿਆ, ਇੰਨੇ ਸਾਫ ਪਏ ਨੇ ਨਾ ਬਾਈ ਮਗਰਾਟ।
ਹਾਂ, ਇੱਕ ਹੱਥ ਚੱਲਿਆ ਹੋਇਆਗਾ।
ਲੈ ਮਿੱਤਰੋ ਦੇਖ ਸਕਦੇ। ਠੀਕ ਆ ਜੀ। ਆ ਸੀਲਾ ਸੂਲਾ ਦੇਖ ਸਕਦੇ ਵੀ ਨਾਲ ਦੀਆਂ ਪਏ ਨੇ।
ਹਾਂ, ਸੀਲਾ ਸੂਲਾ ਵੀਰੇ, ਬਾਕੀ ਰੈਮ ਵਗੈਰਾ ਦੇਖ, ਹਰ ਚੀਜ਼ਾਂ ਆਹ ਚੀਜ਼ਾਂ ਦੇਖ, ਪਿਓਰ ਚੌਦਾਂ ਦੇ ਮਾਰਕੇ ਨੇ।
ਠੀਕ ਹੈ ਜੀ।
ਹਾਂ,
ਲੈ ਮਿੱਤਰੋ ਦੇਖ ਸਕਦੇ ਹੋ ਕਿ ਆ ਪਲੇਟ ਪਲੂਟ ਵੀ ਬਈ ਚੰਗੀ ਪਈ ਆ ਨਾ ਖੈਣੀ ਦੇ ਲੈਣਾ ਅੱਠ ਸੌ ਪਚਵੰਜਾ ਦੀ।
ਹਾਂ ਹਾਂ, ਸਾਰਾ ਹਲੇ ਬੈਕ ਸਾਈਡ ਦੇਖ ਆ।
ਠੀਕ ਆ ਜੀ, ਰਿਮ ਰੂਮ ਬਈ ਪੂਰੇ ਚੰਗੇ ਪਏ ਨੇਗੇ, ਦੇਖ ਸਕਦੇ ਹੋ। ਡਬਲ ਡਿਸਟ੍ਰੀਬਿਊਟਰ ਆ ਗਿਆ। ਤੇ ਇਹਦਾ ਰੇਟ ਬਈ?
ਇਹਦਾ ਰੇਟ ਵੀਰੇ ਚਾਰ ਲੱਖ ਪਚਾਸੀ ਹਜ਼ਾਰ ਆ।
ਠੀਕ ਆ ਜੀ। ਤੇ ਆ ਪਿੰਗਾ ਵੀ ਨਾਲ ਵਿਕਾਊਗਾ ਬਈ?
ਨਹੀਂ ਵੀਰੇ, ਇਹ ਨਹੀਂ ਵਿਕਾਊ ਹੈਗਾ, ਇਹ ਉਹੀ ਪਾ ਕੇ ਖੜਾਇਆ ਹੋਇਆ
ਠੀਕ ਹੈ, ਇਹ ਤਾਂ ਉਹੀ ਪਾਇਆ ਹੋਇਆ ਹੈਗਾ। ਠੀਕ ਹੈ, ਲੈ ਮਤਲਬ ਦੇਖ ਸਕਦੇ ਹੋਗੇ। ਤੇ ਬਾਕੀ ਚੈੱਕ ਕਰਕੇ ਬਈ ਨਾਲ ਦੇ ਟਾਇਰਾਂ ਚ ਅਗਲੇ ਨਾ ਬਈ ਜੀ ਪੰਜਾਬ।
ਆ। ਮੂਰਲੇ ਟਾਇਰ ਨਾਲ ਦੇ ਨੇ, ਮਗਰਲੇ ਜਮਾ ਨਵੇਂ ਨੇ। ਸੀ ਅੱਠ ਹਲੇ ਲੇਹਾ ਨਹੀਂ, ਇੱਧਰ ਦਿਖਾ ਦੇ।
ਠੀਕ ਹੈ ਜੀ, ਮਤਲਬ ਬਰਨਾਲੇ ਪਵਾ ਕੇ ਲੈ ਕੇ ਆਏ ਹੋ।
ਪਰ ਉਹ ਆ ਕੇ ਲਿਆ ਕੇ ਇੱਥੇ ਖੜਾਇਆ।
ਠੀਕ ਆ ਬਾਈ ਜੀ। ਤੇ ਅੱਗੇ ਆ ਗਿਆ ਬਾਈ ਜੀ ਸੋਨਾਲੀਕਾ ਡੀ I ਸੱਠ ਆਰ ਐਕਸ ਸੋਚ, ਇਹ ਮਾਡਲ ਬਾਈ?
ਹਾਂਜੀ, ਇਹ ਚੌਦਾਂ ਮਾਡਲ ਆ ਵੀਰੇ, ਫਸਟ ਪਾਰਟੀ ਆ, ਪੰਜਾਬ ਨੰਬਰ ਆ।
ਠੀਕ ਹੈ ਜੀ, ਉਹ ਠੀਕ ਹੈ ਜੀ।
ਮੂਰਲੇ ਟਾਇਰ ਨੱਬੇ ਪੈਸੇ ਆ ਜੀ,
ਠੀਕ ਹੈ ਜੀ, ਲੈ ਮਿੱਤਰੋ ਮੂਰਲੇ ਟਾਇਰ ਨੱਬੇ ਪੈਸੇ ਆ, ਬੈਕ ਟਾਇਰ ਬਈ?
ਬੈਕ ਟਾਇਰ ਹੈਗੇ ਸੱਠ ਪੈਸੇ ਵੀਰੇ। ਵੇਟ ਸ਼ੇਟ ਲੱਗੇ, ਵੇਟ ਲੱਗੇ ਵੇ ਆ, ਸਾਰਾ ਟਰੈਕਟਰ ਓਰੀਜਨਲ ਹੈ।
ਠੀਕ ਹੈ, ਪਲੇਟਾਂ ਪਲੂਟਾਂ। ਠੀਕ ਹੈ ਜੀ, ਓਕੇ। ਠੀਕ ਹੈ ਜੀ, ਮਗਰਾਟ ਮਗਰੂਟ ਬਈ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਾਫ ਪਏ ਨੇਗੇ। ਤੇ ਬਾਕੀ ਚੈੱਕ ਕਰ ਲਓ ਬਈ ਕੰਡੀਸ਼ਨ ਦਾ। ਤੇ ਨਗ ਸਾਰੇ ਪੂਰੇ ਮਿਲਣਗੇ ਬਈ?
ਹਾਂ ਹਾਂ ਵੀਰੇ, ਨਗ ਸਾਰੇ ਪੂਰੇ ਮਿਲਣਗੇ,
ਠੀਕ ਹੈ ਜੀ, ਲੈ ਮਿੱਤਰੋ ਨਗ ਸਾਰੇ ਪੂਰੇ ਮਿਲਣਗੇ, ਸੋਲਾਂ ਦੇ ਟਾਇਰਾਂ 'ਚ ਆ ਬਈ।
ਸੋਲਾਂ ਦੇ ਟਾਇਰਾਂ 'ਚ ਆ ਵੀਰੇ।
ਠੀਕ ਆ ਜੀ, ਇਹਦਾ ਰੇਟ ਬਈ?
ਇਹਦਾ ਚਾਰ ਲੱਖ ਪੱਚੀ ਹਜ਼ਾਰ ਜੀ, ਪੱਚੀ ਹਜ਼ਾਰ।
ਚਾਰ ਲੱਖ ਪੱਚੀ ਹਜ਼ਾਰ। ਆ ਸੋਚ ਆ ਗਿਆ ਬਈ, ਮਿੱਡੀ ਸੋਚ ਆ ਗਿਆ, ਚੰਗਾ ਕੰਡੀਸ਼ਨ ਦਾ ਬਈ। ਪੁਰਾਣਾ ਟਰੈਕਟਰ ਕੱਟਿਆ ਜਾਊਗਾ ਨਾ ਬਈ।
ਹਾਂ, ਪੁਰਾਣਾ ਟਰੈਕਟਰ ਕੱਟ ਲਾਂਗੇ ਵੀਰੇ ਕੋਈ।
ਅਗਲਾ ਇਹ ਬਈ ਜੀ?
ਇਹ ਸੋਲਾਂ ਮਾਡਲ ਆ ਜੀ।
ਇਹ ਸੋਲਾਂ ਮਾਡਲ ਆ ਗਿਆ, ਸਵਰਾਜ ਅੱਠ ਸੌ ਪਚਵੰਜਾ, ਰਿਵਰਸ ਪੀਟੀਓ, ਟਾਇਰ ਮਹਿੰਗੇ ਵਾਲੇ ਆ ਨਾ ਬਈ?
ਹਾਂ,
ਠੀਕ ਆ, ਲੈ ਮਿੱਤਰੋ ਟਾਇਰ ਮਹਿੰਗੇ ਵਾਲੇ ਆ ਗਏ ਬਈ ਜੀ, ਚੰਗਾ ਟਰੈਕਟਰ ਆ ਗੁੱਡਈਅਰ ਦੇ।
ਪਿਓਰ ਸੋਲਾਂ ਸੋਲਾਂ ਦੇ ਮਾਰ ਕੇ ਸੋਲਾਂ ਦੀ ਕਾਪੀ।
ਠੀਕ ਆ ਜੀ, ਲੈ ਠੀਕ ਹੈ ਜੀ, ਪਿਓਰ ਸੋਲਾਂ ਦੇ ਮਾਲਕਾਂ ਦਾ ਹੈ ਬਈ।
ਹਾਂ, ਇਹ ਚੈੱਕ ਕਰ ਸਕਦੇ ਹੋ। ਹੂੰ ਟਰੈਕਟਰ ਦੇਖ ਯਾਰ, ਵਿੱਚੋਂ ਵਿੱਚੋਂ ਸ਼ੀਸ਼ੇ ਵਰਗਾ, ਇਹ ਨਹੀਂ ਹੈਗਾ ਵੀ ਬਾਹਰੋਂ ਕੁਝ ਹੋਰ ਆ ਵਿੱਚੋਂ ਕੁਝ ਹੋਰ ਆ।
ਠੀਕ ਹੈ ਜੀ, ਡਬਲ
ਰੇਡੀਏਟਰ ਦੇ ਚਟਾਂ ਵਗੈਰਾ ਦੇਖ ਸਾਰੀਆਂ ਲੱਗੀਆਂ ਹੋਈਆਂ।
ਆਹ ਦੇਖ ਬਈ ਹਨਾ, ਇਹਨਾਂ ਤੇ ਅਜੇ ਤੱਕ ਚਾਬੀ ਚੁੱਬੀ ਜਮੇ ਲੱਗੇ ਨੇ।
ਹਾਂ ਹਾਂ, ਰੈਡੀ ਰੇਟ ਤੇ ਚਿੱਟਾਂ ਦੇਖ ਲਾ ਨਾਲ ਦੀਆਂ, ਚੱਲਿਆ ਬਹੁਤ ਘੱਟ ਆ।
ਠੀਕ, ਬਹੁਤ ਘੱਟ ਘ- ਘੰਟੇ ਚੱਲਿਆ ਹੈਗਾ। ਨਾਲ ਦੇ ਟਾਇਰਾਂ 'ਚ ਬਈ ਇੱਕ?
ਇਹ ਦੁਬਾਰੇ ਦੇ ਆ ਟਾਇਰ ਵੀਰੇ।
ਠੀਕ ਹੈ ਜੀ, ਦੁਬਾਰੇ ਦੇ ਟਾਇਰ ਆ ਗਏ ਮਿੱਤਰੋ, ਦੇਖ ਸਕਦੇ ਹੋ ਕਿ ਚੰਗਾ ਟਰੈਕਟਰ ਹੈਗਾ ਬਾਈ ਜੀ, ਬਾਕੀ ਚੈੱਕ ਵੀ ਕਰ ਸਕਦੇ ਹੋਗੇ।
ਹਾਂ,
ਇਹਦਾ ਰੇਟ ਬਾਈ?
ਇਹਦਾ ਪੰਜ ਲੱਖ ਪੱਚੀ ਹਜ਼ਾਰ ਵੀਰੇ,
ਠੀਕ ਹੈ ਜੀ, ਪੰਜ ਲੱਖ ਤੇ ਪੱਚੀ ਹਜ਼ਾਰ, ਸਵਾ ਪੰਜ ਲੱਖ ਰੁਪਇਆ ਹੋ ਗਿਆ।
ਪੱਚੀ ਹਜ਼ਾਰ, ਹਾਂ, ਸਵਾ ਪੰਜ ਲੱਖ ਰੁਪਈਆ।
ਠੀਕ ਹੈ ਜੀ, ਮੌਕੇ ਤੇ ਬਾਈ
ਬਾ ਮਾਨਤਾਨ ਦੇਖੋ ਹੋ ਜਾਊਗਾ, ਠੀਕ ਹੈ ਨਾ? ਬਾਹਲੀ ਲੰਮੀ ਚੌੜੀ ਕਹਾਣੀ ਵਾਲੀ ਗੱਲ ਨਹੀਂ ਹੈਗੀ ਵੀ ਬਾਹਲਾ ਫਰਕ ਆ ਵੀ।
ਪੰਜਾਹ ਹਜ਼ਾਰ ਘੱਟ ਜੂਗਾ।
ਹਾਂ, ਪੰਜਾਹ ਹਜ਼ਾਰ ਨਹੀਂ ਘਟਦਾ ਵੀਰੇ, ਮਾਨਤਾਨ ਵਾਲੀ ਗੱਲ ਆ, ਠੀਕ ਹੈ?
ਠੀਕ ਹੈ ਜੀ, ਠੀਕ
ਐਵੇਂ ਆਪਾਂ ਰੇਟ ਵੱਧ ਪਾਈ ਜਾਈਏ ਮੁੜ ਕੇ ਘਟੀ ਜਾਈਏ, ਉਹ ਚੀਜ਼ਾਂ ਨਹੀਂ ਹੈਗੀਆਂ। ਟਰੈਕਟਰ ਨੇ ਜਿੰਨੇ ਜੈਨੂਅਨ ਨੇ, ਕੋਈ ਰੰਗਿਆ ਫੰਗਿਆ ਨਹੀਂ ਮਿਲੂ।
ਠੀਕ ਠੀਕ ਹੈ ਜੀ, ਗਾਰੰਟੀ ਆ।
ਹਾਂ, ਇਹ ਗਾਰੰਟੀ ਆ, ਬਾਹ ਕੇ ਲੈ ਜਾਣ, ਇੰਜਨ ਗੇਅਰ ਦਾ ਸਹੀ ਮਿਲੂ।
ਠੀਕ ਹੈ ਜੀ, ਅਗਲਾ ਆ ਗਿਆ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ।
ਇਹ ਛੇ ਮਾਡਲ ਆ ਵੀਰੇ,
ਠੀਕ ਹੈ ਜੀ, ਲਓ ਮਿੱਤਰੋ ਸੇਮ ਮਾਡਲ ਆ, ਥ੍ਰੀ ਸਟਾਰ ਦੇ ਵਿੱਚ ਹੈਗਾ।
ਮੂਰਲੇ ਟਾਇਰ ਨਵਿਆਂ ਵਰਗੇ ਆ, ਮਗਰਲੇ ਟਾਇਰ ਹੈਗੇ ਸੱਤਰ ਪੈਸੇ, ਚੌਦਾਂ ਦੇ ਟਾਇਰ ਆ।
ਠੀਕ ਹੈ ਜੀ, ਚੌਦਾਂ ਦੇ। ਠੀਕ ਹੈ ਜੀ,
ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਪਈ ਆ।
ਬਹੁਤ ਸਾਫ਼ ਪਈ ਹੈ ਨਾ ਬਈ। ਠੀਕ ਹੈ ਜੀ, ਲੈ ਮਿੱਤਰੋ ਦੇਖ ਸਕਦੇ ਹੋ ਮਾਡਲ ਦੇ ਹਿਸਾਬ ਨਾਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਨਾ ਬਈ।
ਹਾਂ ਵੀਰੇ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਠੀਕ ਹੈ ਜੀ, ਲੈ ਮਿੱਤਰੋ ਦੇਖ ਸਕਦੇ ਹੋ ਕਿ ਚੰਗਾ ਟਰੈਕਟਰ ਹੈਗਾ। ਤੇ ਇਹਦਾ ਰੇਟ ਬਈ?
ਆਪਾਂ ਬਸ ਕੁੱਲ ਹੀ ਢਾਈ ਲੱਖ ਦਾ ਦੇ ਦਾਂਗੇ।
ਕੁੱਲ ਹੀ?
ਲੈ ਮਿੱਤਰੋ, ਸਿਰਫ ਔਰ ਸਿਰਫ ਢਾਈ ਲੱਖ ਰੁਪਏ ਦਾ ਸਵਰਾਜ ਅੱਠ ਸੌ ਪਚਵੰਜਾ।
ਪਚਵੰਜਾ ਛੇ ਮਾਡਲ ਆ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਆ ਬਾਈ ਜੀ। ਅਗਲਾ ਸਟੈਂਡਰਡ ਆ ਗਿਆ। ਆਹ ਰੇਟ ਤਾਂ ਬਾਈ ਕਿਤੋਂ ਵੀ ਨਹੀਂ ਮਿਲਣਾ। ਠੀਕ ਆ ਬਾਈ, ਜ਼ੋਰ ਵੀ ਪੱਕਾ ਗਾ ਬਾਈ, ਧਾਕੜਾ ਗਾ ਬਾਈ, ਜ਼ੋਰ ਪੱਖੋਂ ਵੀ ਕਹਿ ਲਈਏ ਬਾਈ, ਟਾਇਰਾਂ ਪੱਖੋਂ ਵੀ ਚੰਗਾ ਪਿਆ।
ਇਹ ਰੇਟ ਨੂੰ ਨਹੀਂ ਮਿਲਦਾ।
ਤੇ ਮਾਡਲ ਬਾਈ
ਇਹ ਦੋ ਹਜ਼ਾਰ ਤੇਰਾਂ ਮਾਡਲ ਆ,
ਰੇਟ ਸੁਣ ਕੇ ਜਾਓ ਵੀ ਇਹ ਟਰੈਕਟਰ ਦਾ ਨਾ ਬਾਈ। ਤੇ
ਤੇਰਾਂ ਮਾਡਲ ਆ। ਸਪੀਡਾਂ ਵੀ ਤੂੰ ਐ ਮੰਨ ਲੈ ਵੀ ਤਿੰਨ ਸਪੀਡ ਆ ਟਰੈਕਟਰ ਆ, ਠੀਕ ਹੈ, ਸਾਈਡ ਗੇਅਰ ਦੇ ਵਿੱਚ ਆ ਗਿਆ।
ਠੀਕ ਆ ਠੀਕ ਆ ਠੀਕ ਆ। ਇਹ ਮਾਡਲ ਆ
ਮਾਡਲ ਦੋ ਹਜ਼ਾਰ ਤੇਰਾਂ ਤੇਰਾਂ ਹਾਂ,
ਦੋ ਹਜ਼ਾਰ ਤੇਰਾਂ, ਮਤਲਬ ਦੋ ਹਜ਼ਾਰ ਤੇਰਾਂ ਮਾਡਲ ਹੈਗਾ ਬਾਈ ਜੀ। ਚੰਗਾ ਟਰੈਕਟਰ ਹੈਗਾ, ਟਾਇਰ ਚੌਕੜਾ ਨਵਾਂ ਆਣਾ ਬਾਈ।
ਚੌਕੜਾ ਨਵਾਂ, ਡੈਕ ਡੁੱਕ ਲੱਗਿਆ ਵਾ।
ਠੀਕ ਆ ਜੀ। ਰੇਟ ਬਾਈ ਓਨਲੀ।
ਸਾਢੇ ਤਿੰਨ ਲੱਖ ਦਾ ਜੀ। ਹਾਂ,
ਮਾਰਕੀਟ 'ਚ ਬਾਈ ਜੇ ਹੋਰ ਬ੍ਰਾਂਡ ਲੈ ਕੇ ਜਾਵਾਂਗੇ,
ਕਿਵੇਂ
ਜੇ ਹੋਰ ਬ੍ਰਾਂਡ ਲੈਣ ਜਾਵਾਂਗੇ,
ਬਾਈ? ਉਹ ਤਾਂ ਕਿੱਥੋਂ ਕੌਣ ਦੇ ਦੂ ਤੁਹਾਨੂੰ ਇੰਨੇ ਫੰਕਸ਼ਨਾਂ 'ਚ? ਤਿੰਨ ਸਪੀਡ ਅੱਠ ਸੌ ਦਾ ਸੱਤ ਲੱਖ ਤੋਂ ਘੱਟ ਨਹੀਂ ਮਿਲਦਾ।
ਸਹੀ ਗੱਲ ਆ ਨਾ ਬਾਈ?
ਹਾਂ ਹਾਂ, ਅੱਧ ਰੇਟ ਦਾ।
ਅੱਧ ਰੇਟ 'ਚ, ਅੱਧ ਰੇਟ 'ਚ ਮਿੱਤਰੋ ਆਹ ਟਰੈਕਟਰ ਲੈ ਜਾਓ।
ਹਾਂ,
ਤੇ ਅਗਲਾ ਇਹ ਆ ਗਿਆ ਬਾਈ ਜੀ।
ਇਹ ਆ ਗਿਆ ਜੀ ਅੱਠ ਸੌ ਪਚਵੰਜਾ ਤਿੰਨ ਸਪੀਡ ਇੱਕੀ ਮਾਡਲ,
ਠੀਕ ਆ ਠੀਕ ਆ। ਲਓ ਮਿੱਤਰੋ, ਇੱਕੀ ਮਾਡਲ ਆ, ਤਿੰਨ ਸਪੀਡ ਹੈਗਾ, ਕੰਡੀਸ਼ਨ ਚੰਗੀ ਹੈਗੀ ਟਰੈਕਟਰ ਦੀ, ਸੋਲਾਂ ਦੇ ਟਾਇਰਾਂ 'ਚ ਮਿੱਤਰੋ,
ਇੱਕੀ ਦਾ ਮਾਰਕ ਆ, ਇੱਕੀ ਦੀ ਕਾਪੀ ਆ,
ਬਾਈ ਦੀ ਕਾਪੀ। ਠੀਕ ਠੀਕ ਆ ਜੀ, ਬਾਈ ਦੀ ਕਾਪੀ ਆ, ਨਾਲ ਦੇ ਟਾਇਰ।
ਇੱਕੀ ਦੇ ਗਿਆਰ੍ਹਵੇਂ ਮਹੀਨੇ ਦਾ ਰੇਟਰ ਆ। ਹਾਂ ਹਾਂ, ਨਾਲ ਦੇ ਟਾਇਰ ਆ।
ਘੰਟੇ।
ਘੰਟੇ ਚੱਲਿਆ ਸਾਢੇ ਅੱਠ ਸੌ,
ਠੀਕ ਆ ਜੀ, ਆਲ ਓਰੀਜਨਲ ਆ।
ਆਲ ਓਰੀਜਨਲ ਆ। ਦੇਖ ਤਾਂ ਸਹੀ ਵਿੱਚੋਂ ਕੰਡੀਸ਼ਨ
ਠੀਕ ਆ ਜੀ। ਲੈ ਮਿੱਤਰੋ, ਵਿੱਚੋਂ ਕੰਡੀਸ਼ਨ ਤੁਹਾਨੂੰ ਦਿਖਾ ਦਣਗੇ। ਟਰੈਕਟਰ ਪੂਰਾ ਫੁੱਲ ਸਾਫ ਪਿਆਗਾ।
ਦੇਖ।
ਲੈ ਬਾਈ, ਮਤਲਬ ਇੱਕ ਗੱਲ ਆ ਨਾ ਬੇਅੰਤ, ਇਹਦਾ ਰਾਮਾ ਵੀ ਹੋ ਚੁੱਕਿਆ ਹੈਗਾ, ਚਾਹੇ ਕੰਪਨੀ ਜਾ ਕੇ ਟਰਾਈ ਮਾਰਿਆ, ਚਾਹੇ ਇਹਦੀ ਮਾਰ ਲਓ ਨਾ, ਉਹਦੇ ਨਾਲੋਂ ਸੌ ਪਰਸੈਂਟ ਇਹਦਾ ਫਰਕ ਹੋਊਗਾ, ਇਹ ਘੈਂਟ ਚੱਲੂ ਨਾ ਬਈ।
ਹੂੰ ਹਾਂ ਹਾਂ ਹਾਂ, ਬਾਕੀ ਨਾ ਸ਼ੋ ਨਹੀਂ ਮਿਲਦੀ ਪੁਰਾਣੀ।
ਸਹੀ ਗੱਲ ਆ। ਠੀਕ ਆ ਬਈ, ਇਹ ਸ਼ੋਅ ਵੀ ਨਹੀਂ ਮਿਲਦੀ ਹੈਗੀ ਕਿਉਂਕਿ ਬਈ ਇਹ ਬੰਦ ਹੋ ਗਈ ਨਾ। ਤੇ ਇਹਦਾ ਰੇਟ ਬਈ?
ਇਹਦਾ ਛੇ ਲੱਖ ਤੇ ਪਚਾਨਵੇਂ ਹਜ਼ਾਰ।
ਠੀਕ ਆ ਜੀ। ਲਓ ਮਿੱਤਰੋ, ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਇਹਦਾ ਰੇਟ ਹੈਗਾ ਬਾਈ ਜੀ। ਮਾਨਤਾਨ ਮੌਕੇ ਤੇ ਹੋਰ ਵੀ ਹੋ ਜਾਊਗਾ। ਤੇ ਅਗਲਾ ਇਹ ਆ ਗਿਆ ਬਾਈ ਜੀ ਫਾਰਮ ਟਰੈਕ, ਫਾਰਮ ਟਰੈਕ ਸੱਠ ਆ ਗਿਆ।
ਸੱਠ।
ਇਹ ਮਾਡਲ ਬਈ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ।
ਲੈ ਮਿੱਤਰੋ, ਦੋ ਹਜ਼ਾਰ ਗਿਆਰਾਂ ਮਾਡਲ ਆ, ਸਪੀਕਰ ਸਪੂਕਰ ਲੱਗੇ ਹੋਏ ਨੇਗੇ। ਲੱਗਦਾ ਨਹੀਂ ਨਾ ਵੀ ਗਿਆਰਾਂ ਮਾਡਲ ਦੇ ਹਿਸਾਬ ਨਾਲ ਨਾ ਬਈ।
ਟਰੈਕਟਰ ਹੀ ਨਵਾਂ ਬਹੁਤ ਆ, ਨਜਾਇਜ਼ ਨਵਾਂ, ਸਾਰਾ ਟਰੈਕਟਰ ਓਰੀਜਨਲ ਆ।
ਠੀਕ ਹੈ। ਪੇਪੜੀ ਇਹਦੇ ਉੱਤੇ ਹਜੇ ਘੱਟ ਉੱਠੀ ਹੈ ਨਾ, ਸ਼ਿਕਾਇਤ ਤਾਂ ਹੈਗੀ ਹੈ ਨਾ ਬਈ, ਪਰ ਇਹਦੇ ਦੇਖੋ ਬਈ ਹਜੇ ਵਧੀਆ ਪਈ ਆ ਪੇ।
ਹਾਂ, ਸ਼ਿਕਾਇਤ ਆਈ ਘੱਟ ਹੈ। ਹਾਂ, ਕੁਛ ਨਹੀਂ ਕਰਾਇਆ ਯਾਰ, ਜਿੰਨੀ ਉੱਠੀ ਆ ਤਾਂ ਹੈਗੀ ਆ, ਇਹ ਨਹੀਂ ਹੈਗਾ ਵੀ ਆਪਾਂ ਕਰਾਤੀ ਆ ਜਿੰਨੀ।
ਠੀਕ ਹੈ, ਮਤਲਬ ਬਈ ਇੱਕ ਗੱਲ ਆ ਪਤਾ ਵੀ ਹੈ ਨਾ ਕਿਸਾਨ ਭਰਾਵਾਂ ਨੂੰ ਵੀ ਆਉਂਦੀ ਹੈ ਇਹਦੇ ਉੱਤੇ ਬਈ।
ਹਾਂ, ਇਹਦੇ ਤੇ ਆਉਂਦੀ ਵੀ ਆ।
ਠੀਕ ਆ ਬਾਈ ਜੀ। ਟਾਇਰ ਬਈ?
ਟਾਇਰ ਵੀਰੇ ਮੰਨ ਕੇ ਚੱਲ ਮਗਰਲੇ ਹੈਗੇ ਸੱਤਰ, ਚਾਰੇ ਸੱਤਰ ਪੈਸੇ ਟਾਇਰ ਆ।
ਠੀਕ ਹੈ ਜੀ, ਚਾਰੇ ਸੱਤਰ ਪੈਸੇ ਟਾਇਰ ਹੈਗੇ, ਡਬਲ ਡਿਸਟ੍ਰੀਬਿਊਟਰ ਚ ਬਾਈ ਜੀ।
ਹਾਂ ਹਾਂ, ਡਬਲ ਡਿਸਟ੍ਰੀਬਿਊਟਰ
ਠੀਕ ਹੈ ਜੀ, ਕੰਪਨੀ ਵੱਲੋਂ ਆ ਬਾਈ ਕਿ?
ਕੰਪਨੀ ਵੱਲੋਂ।
ਠੀਕ ਹੈ ਜੀ। ਰੇਟ ਬਈ ਇਹਦਾ?
ਸਾਢੇ ਤਿੰਨ ਲੱਖ।
ਓਨਲੀ।
ਹਾਂਜੀ,
ਲੈ ਮਿੱਤਰੋ, ਡਬਲ ਡਿਸਟ੍ਰੀਬਿਊਟਰ ਟੌਪ ਵਾਲਾ ਮਾਡਲ ਆ ਗਿਆ।
ਟੌਪ ਵਾਲਾ ਮਾਡਲ ਆ।
ਠੀਕ ਆ ਬਾਈ ਜੀ। ਤੇ ਅਗਲਾ ਆ ਗਿਆ ਸੋਨਾਲੀਕਾ। ਇਹ ਰੇਟ ਬਾਈ ਤੁਹਾਨੂੰ ਇਹ ਵੀ ਨਹੀਂ ਕਿਤੋਂ ਮਿਲਣਾ ਹੈਗਾ। ਬਾਕੀ ਵੈਸੇ ਤਾਂ ਇਹ ਟਰੈਕਟਰ ਮਿਲਦਾ ਨਹੀਂ ਕਿਉਂਕਿ ਬਈ ਸੈਂਟਰ ਗੇਅਰ ਆ, ਤੇਲ ਖਰਚਾ ਵੀ ਘੱਟ ਆਣਾ ਵੀ ਟਰੈਕਟਰ ਦਾ।
ਹਾਂ, ਮਗਰਾੜ ਮਗਰੋੜ ਨਾਲ ਦੇ ਆ ਟਰੈਕਟਰ ਦੇ।
ਠੀਕ ਆ। ਲੈ
ਹਾਂ, ਆ ਜੇ ਜੇ ਆਹ ਚੀਜ਼ ਹੈਗੀ ਹੈ ਤਾਂ ਆਪਾਂ ਕਰਾਈ ਨਹੀਂ ਹੈਗੀ ਕੋਈ, ਜੇ ਮਾੜੀ ਮੋਟੀ ਹੈਗੀ ਆ, ਜਿੰਨਾ ਹੈਗਾ ਓਰੀਜਨਲ ਆ।
ਠੀਕ ਆ, ਓਕੇ ਜੀ। ਟਾਇਰ ਬਈ ਇਹਦੇ?
ਹਾਂ, ਟਾਇਰ ਸੱਠ ਪੈਸੇ।
ਠੀਕ ਆ ਜੀ, ਚੌਕੜਾ ਸਾਦੀ ਕਟਾਈ ਚਾ ਡੀਲੈਕਸ ਮਾਡਲ ਆ ਗਿਆ ਬਈ।
ਹਾਂਜੀ,
ਇਹਦਾ ਰੇਟ ਬਈ?
ਦੋ ਹਜ਼ਾਰ ਚਾਰ ਮਾਡਲ ਆ, ਦੋ ਹਜ਼ਾਰ ਦੇ ਦੇਂਗੇ ਇੱਕ ਲੱਖ ਪਚਾਸੀ ਹਜ਼ਾਰ ਦਾ।
ਠੀਕ ਆ, ਠੀਕ ਆ। ਲੈ ਮਿੱਤਰੋ, ਇੱਕ ਲੱਖ ਪਚਾਸੀ ਹਜ਼ਾਰ ਦਾ, ਟਰਾਲੀ ਨੂੰ ਵੀ ਚੰਗਾ ਨਾਲੇ ਪੰਜਾਹ ਦਾ ਨਾ ਬਈ।
ਹੂੰ, ਹਾਂ,
ਠੀਕ ਆ ਜੀ। ਆ ਆ ਗਿਆ ਬਈ ਸਵਰਾਜ ਸੱਤ ਸੌ ਪੈਂਤੀ ਮਾਡਲ।
ਚੁਰਾਨਵੇਂ ਮਾਡਲ ਆ ਵੀਰੇ।
ਠੀਕ ਆ। ਲੈ ਮਿੱਤਰੋ, ਚੁਰਾਨਵੇਂ ਮਾਡਲ ਹੈਗਾ। ਇੰਜਨ ਗੇਅਰ ਦਾ ਬਈ?
ਇੰਜਨ ਗੇਅਰ ਦਾ ਵਾਹ ਕੇ ਲਿਜਾ ਸਕਦਾ ਜਿਹੜਾ ਮਰਜ਼ੀ ਰੇਟ, ਇੰਜਨ ਗੇਅਰ ਦਾ ਮਾੜਾ ਆਪਾਂ ਨਾ ਕਾਪੀ ਕਾਗਜ਼ ਦਾ ਮਾੜਾ ਲੈਂਦੇ।
ਠੀਕ। ਟਾਇਰ ਬਈ ਇਹਦੇ?
ਟਾਇਰ ਵੀਰੇ ਮ- ਮ- ਮਗਰਲੇ ਹੈਗੇ ਅੱਧੇ, ਮੂਹਰਲੇ ਪੰਤਾਲੀ ਪੈਸੇ।
ਠੀਕ ਆ ਜੀ, ਅੱਧੇ ਤੇ ਪੰਤਾਲੀ ਪੈਸੇ, ਬਾਰਾਂ ਦੇ ਟਾਇਰਾਂ ਚ ਨਾ ਬਈ।
ਹਾਂਜੀ,
ਠੀਕ ਆ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਚੰਗਾ ਟਰੈਕਟਰ ਹੈਗਾ ਤੇ ਨਗ ਪੂਰੇ ਮਿਲਣਗੇ, ਛਤਰੀ ਵੀ ਚੰਗੀ ਪਈ ਆ। ਰੇਟ ਬਈ ਇਹਦਾ?
ਸਵਾ ਲੱਖ ਰੁਪਈਆ ਜੀ।
ਓਨਲੀ?
ਹਾਂਜੀ
ਲੈ ਮਿੱਤਰੋ, ਸਵਾ ਲੱਖ ਰੁਪਏ ਦਾ ਇਹ ਟਰੈਕਟਰ ਲੈ ਜਾਓ ਬਾਈ ਜੀ। ਤੇ ਆਉਣਾ ਕਿੱਥੇ ਬਈ? ਇੱਕ ਵਾਰੀ ਆ ਜਾਓ, ਆਪਾਂ ਦੱਸ ਦਈਏ ਮਾੜਾ ਜਿਹਾ।
ਵੀਰੇ, ਪਿੰਡ ਸਹਿਣਾ, ਨਹਿਰ ਵਾਲੇ ਅੱਡੇ ਦੇ ਬਿਲਕੁਲ ਕੋਲ।
ਠੀਕ ਆ ਜੀ, ਠੀਕ ਆ। ਆਇਆ ਆਪਾਂ ਲੋਕੇਸ਼ਨ ਕਰਵਾ ਦਈਏ ਬਈ।
ਵੱਜ
ਇੱਧਰ ਦੇਖ ਲਓ, ਸਾਹਮਣੇ ਸੜਕ ਆ ਗਈ ਬਈ, ਦੇਖੋ ਬਈ, ਤੇ ਆਹ ਆ ਗਈ ਮੇਨ ਸੜਕ ਆ ਨਾ ਬਈ।
ਹਾਂ, ਇਹ ਬਾਜੇਖਾਨਾ ਰੋਡ ਆ ਗਿਆ ਵੀਰੇ, ਅੱਗੇ ਭਦੌੜ ਹੈਗਾ, ਇੱਧਰ ਹੈਗਾ ਸਹਿਣਾ, ਉਹ ਨਹਿਰ ਉਹ ਨਹਿਰ ਵਾਲਾ ਅੱਡਾ ਆ ਗਿਆ।
ਠੀਕ ਆ ਜੀ। ਆਹ ਨਹਿਰ ਆ ਗਈ ਆ ਇੱਥੇ ਬਈ, ਨਹਿਰ ਆ ਗਈ।
ਉਹ ਨਹਿਰ ਵਾਲੇ ਅੱਡੇ ਤੋਂ ਸਿੱਧਾ ਸਾਹਮਣੇ ਆ ਕੇ, ਨਹਿਰ ਵਾਲੇ ਅੱਡੇ ਤੋਂ ਪੰਜ ਸੌ ਮੀਟਰ ਦਾ ਦੂਰ ਆ ਸਿਰਫ।
ਠੀਕ ਆ ਬਾਈ ਜੀ, ਠੀਕ ਆ ਬਾਈ। ਆ ਬਾਈ, ਠੀਕ ਆ ਜੀ, ਠੀਕ ਆ ਜੀ।
ਹਾਂ, ਇਹ ਬਾਈ ਇੱਥੇ ਹੁੰਦਾ।
ਇਹ ਬਾਈ ਇੱਥੇ ਹੁੰਦਾ ਗਾ। ਠੀਕ ਆ ਬਾਈ ਜੀ। ਤੇ ਬਾਈ ਦਾ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨੰਬਰ ਅਠਾਨਵੇਂ ਸੱਤ ਸੌ ਸਤੱਤਰ ਪਝੱਤਰ ਜ਼ੀਰੋ ਨੱਬੇ।
ਠੀਕ ਆ ਜੀ, ਠੀਕ ਆ ਬਾਈ ਜੀ।
ਇਹਦਾ ਵੀ ਲੈ ਲੈ ਇੱਕ ਨੰਬਰ।
ਤੇ ਆਪਣਾ ਬਾਈ?
ਨੜਿਨਵੇਂ ਇੱਕ ਸੰਤਾਲੀ ਅਠੱਤਰ ਸੱਤ ਇਕਤਾਲੀ,
ਠੀਕ ਆ ਜੀ,
ਦੋ ਨੰਬਰ ਜੋ ਕੋਈ ਵੀ ਲਾ ਸਕਦੇ ਹੋ,
ਜਦੋਂ ਮਰਜ਼ੀ
ਠੀਕ ਆ,
ਇੱਕ ਜਣਾ ਸਾਡਾ ਬੰਦਾ ਇੱਥੇ ਹੋਊ।
ਇੱਥੇ ਹੋਊ।
ਠੀਕ ਆ ਜੀ। ਠੀਕ ਆ ਬਈ ਬੇਅੰਤ, ਬਹੁਤ ਲੱਗਿਆ।
ਓਕੇ ਜੀ।
ਠੀਕ ਆ ਬਾਈ ਜੀ, ਧੰਨਵਾਦ, ਗੱਲ ਕਰਕੇ ਵਧੀਆ ਲੱਗਿਆ। ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।